ਬਹਾਵਲਪੁਰ ਮਹਾਸੰਘ ਸਮਾਣਾ ਦੀ ਇੱਕ ਵਿਸ਼ੇਸ਼ ਮੀਟਿੰਗ ਬਹਾਵਲਪੁਰ ਮਹਾਸੰਘ ਦੇ ਕੌਮੀ ਪ੍ਰਧਾਨ ਗਿਆਨ ਚੰਦ ਕਟਾਰੀਆ ਦੀ ਅਗਵਾਈ ਵਿੱਚ ਸਥਾਨਕ ਸ਼ਿਵ ਮੰਦਿਰ ਧਰਮਸ਼ਾਲਾ ਵਿੱਚ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਰਾਜ ਕੁਮਾਰ ਸਚਦੇਵਾ ਨੂੰ ਲਗਾਤਾਰ ਪੰਜਵੀਂ ਵਾਰ ਬਹਾਵਲਪੁਰ ਮਹਾਸੰਘ ਸਮਾਣਾ ਦਾ ਪ੍ਰਧਾਨ ਚੁਣ ਲਿਆ ਗਿਆ। ਇਸ ਮੌਕੇ ਪੰਜਵੀਂ ਵਾਰ ਬਣੇ ਪ੍ਰਧਾਨ ਰਾਜ ਕੁਮਾਰ ਸਚਦੇਵਾ ਨੇ ਬਿਰਾਦਰੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਜੋ ਬਿਰਾਦਰੀ ਵੱਲੋਂ ਮੇਰੇ ਤੇ ਵਿਸ਼ਵਾਸ ਕੀਤਾ ਹੈ, ਮੈਂ ਫਿਰ ਤੋਂ ਸੇਵਾ ਦਾ ਇਹਨਾਂ ਵੱਲੋਂ ਦਿੱਤਾ ਗਿਆ ਮੌਕਾ ਪੂਰੀ ਤਨਦੇਹੀ ਨਾਲ ਨਿਭਾਵਾਂਗਾ।
ਬੋਲ ਤਾਂ ਜੀ ਪਹਿਲਾਂ, ਠੀਕ ਹੈ। ਯਸ਼ਪ੍ਰੀਤ ਡੁਡੇਜਾ, ਯਸ਼ਪ੍ਰੀਤ ਡੁਡੇਜਾ, daughter of Mahesh Kumar, 87% number. ਕਮਲੇ ਤੋਂ ਕਿਹਦੀ ਆ ਹੁਣ? ਗਿਰੀਸ਼ ਆਰਿਆ, son of Ravi Arya. ਇਸ ਤੋਂ ਬਾਅਦ ਮੋਕਸ਼ ਬੱਤਰਾ, son of Gulshan Batra, 9th class, 94% number. Praveen Kumar. Divanshi, daughter of Praveen Kumar, ਕਿਰਪਾ ਕਰਕੇ ਅੱਗੇ ਆ ਜਾਣ। 6th class, 94% number. Plus 2 ਦੀ ਵਿਦਿਆਰਥੀ ਹੈ। ਮੰਨਤ, ਡਾਟਰ ਆਫ ਨੀਰਜ, ਪਲੱਸ 2 ਦੀ ਵਿਦਿਆਰਥੀ ਹੈ, 93% ਨੰਬਰ ਨੇ। ਕਿਰਪਾ ਕਰਕੇ ਉਹ ਵੀ ਤਿਆਰ ਰਹਿਣ।
ਤੁਸੀਂ ਭੇਜੋਗੇ, ਮੈਂ ਭੇਜਾਂ? ਬਸ, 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 ਠੀਕ ਹੈ, ਠੀਕ ਹੈ।
ਹਾਂ, ਇਸ ਤੋਂ ਬਾਅਦ ਵਿਜੇਤਾ ਡਾਟਰ ਵਿਸ਼ਾਲ ਜੀ, 8th class, 93% number. ਤਿਆਰ ਹੈ। Harry, son of Kishore, Harry, son of Kishore ji, 5th class. ਇਸ ਤੋਂ ਬਾਅਦ ਚਾਹਤ, daughter of Sandeep Arora, 6th class, ਉਹ ਵੀ ਤਿਆਰ ਹੈ।
Geetanshi Gogia, daughter of Vinod Kumar, 9th class, 92.87% number. ਕਿਰਪਾ ਕਰਕੇ ਤਿਆਰ ਰਹਿਣ। ਇਸ ਤੋਂ ਬਾਅਦ ਜਿਹਾਨ ਚਾਨਣਾ, son of Rajesh Kumar, 5th class, 92% number. Kala ਜੀ, 2% ਨੰਬਰ ਨੇ। ਇਸ ਤੋਂ ਬਾਅਦ ਪਿਊਸ਼ ਵਧਵਾ, son of Anil Kumar. Anil Kumar. ਇਸ ਤੋਂ ਬਾਅਦ ਮੇਰੇ ਕਿਹੜਾ ਹੁੰਦੇ ਨੇ? ਕੋਈ ਗੱਲ ਨਹੀਂ। ਇਸ ਤੋਂ ਬਾਅਦ ਕ੍ਰਿਥਾ, daughter of Vijay Kumar, 5th class. ਇਸ ਤੋਂ ਬਾਅਦ ਕ੍ਰਿਥਾ, daughter of Vijay Kumar, 5th class. ਮੈਂਬਰਾਂ ਕਿਰਪਾ ਕਰਕੇ ਆਪਣਾ ਆਪਣਾ ਸਥਾਨ ਲੈ ਲੈਣ। ਹੁਣ ਬੇਨਤੀ ਕਰਾਂਗਾ ਓਮ ਪ੍ਰਕਾਸ਼ ਜੀ ਜੈਸਿੰਘ, ਡਾਕਟਰ ਸੁਭਾਸ਼ ਚੰਦਰ ਜੀ ਟੁਟੇਜਾ, ਧਰਮਪਾਲ ਜੀ ਅਨੇਜਾ, ਸੋਨੂ ਜੀ ਗ੍ਰੀਨ ਟਾਊਨ ਆ ਗਏ। ਅਰਜਨ ਦਾਸ ਜੀ ਖੱਟਰ, ਤੁਸੀਂ ਆ ਜਾਓ ਪਲੀਜ਼, ਆ ਜਾਓ, ਆ ਜਾਓ। ਕੋਈ ਗੱਲ। ਰਮੇਸ਼ ਜੀ, ਯੋਗਿਤਾ ਸ਼ਰਮਾ ਨੂੰ ਬੇਨਤੀ ਕਰਾਂਗਾ, ਯੋਗਿਤਾ ਸ਼ਰਮਾ। ਮਦਨ ਛਾਬੜਾ ਜੀ ਬੈਠੇ ਨੇ, ਉਹ ਵੀ ਕਿਰਪਾ ਕਰਕੇ ਅੱਗੇ ਆ ਜਾਣ, ਮੈਨੂੰ ਨਹੀਂ ਇੱਥੋਂ। ਯੋਗਿਤਾ ਸ਼ਰਮਾ ਤੋਂ ਬਾਅਦ ਦ੍ਰਿਸ਼ਟੀ, daughter of Suresh Kumar, 9th class. ਦੀਆ, ਇਸ ਤੋਂ ਬਾਅਦ ਦੀਆ, daughter of Vicky Kalra, 9th class. ਇਸ ਤੋਂ ਬਾਅਦ ਦੀਆ, daughter of Vicky Kalra, 9th class, 90% number.
ਥੋੜ੍ਹਾ ਜਿਹਾ ਪਿੱਛੇ ਨੂੰ ਆ ਜਾਓ ਵੀਰ ਜੀ।
ਥੋੜਾ ਹੋਰ ਇੱਕ ਵਾਰੀ ਪਿੱਛੇ ਹੋਈਏ, ਥੋੜੇ ਹੋਰ ਆਪ।
ਕਰ ਲਈ ਤੁਹਾਨੂੰ
ਸਾਈਡ ਤੋਂ ਅੰਕਲ ਹੋ ਰਹੇ ਨੇ, ਇੱਕ ਮਿੰਟ ਪਿੱਛੇ ਕਰ ਲਈਏ।
ਵੀਡੀਓ ਸ਼ੂਟ ਲੈਣਾ। ਬਸ, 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 ਬਸ। ਆਪਾਂ ਨੇ ਕੋਈ ਜਿੰਦਰ ਵਾਪਸ।
ਬਹਾਵਲਪੁਰ ਮਹਾਸੰਘ ਵੱਲੋਂ ਉਹਨਾਂ ਦਾ ਵੀ ਧੰਨਵਾਦ। ਬਲਦੇਵ ਜੀ, ਉਹ ਵੀ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਕੀ ਰਹਿ ਗਿਆ ਹੋਣਾ? ਆਪਾਂ ਕਰਾਨੇ ਸੈਟਿੰਗ ਇੱਕ ਸੈਕਿੰਡ।
ਕੈਮਰੇ ਚੱਜ ਦੇ ਰੱਖ ਲੈ। ਵਧੀਆ ਲੈ ਲੈ। ਕਿਸੇ ਨੇ ਨਹੀਂ ਕਿਹਾ ਕਿ ਅਸੀਂ ਅੱਗੇ ਆਉਣਾ ਹੈ।
ਤੇ ਮੇਰੇ ਮਨ ਦੇ ਵਿੱਚ ਗਲਗਲੇ ਆ ਕਿ ਮੈਂ ਬੱਚਿਆਂ ਦੇ ਪੇਰੈਂਟਸ ਨੂੰ ਕਹਿਸਾਂ, ਇੰਗਲਿਸ਼, ਹਾਈ ਫਾਈ ਸਭ ਬੱਚੇ ਪੜ੍ਹਦੇ ਨੇ। ਮਨ ਕਰੇ ਜਿੰਨੇ ਬੱਚਿਆਂ ਦੇ ਨੰਬਰ ਹਨ, ਇਹਨਾਂ ਸਾਰਿਆਂ ਦਾ ਇੰਗਲਿਸ਼ ਮੀਡੀਅਮ।
ਜਿਹੜੇ ਪਰਿਵਾਰ ਆਏ ਨੇ, ਉਹ ਵੀ ਲੇਟ ਹੋ ਰਹੇ ਨੇ, ਹਰੇਕ ਦੇ ਰੁਝੇਵੇਂ ਹੁੰਦੇ ਨੇ। ਮੈਂ ਜ਼ਿਆਦਾ ਸਮਾਂ ਖਰਾਬ ਨਹੀਂ ਕਰਦਾ।
ਮੈਂ ਮੁਕੇਸ਼ ਕੁਮਾਰ, ਹੈੱਡ ਟੀਚਰ, ਸਰਕਾਰੀ ਐਲੀਮੈਂਟਰੀ ਸਕੂਲ ਬੁਜਰਕ। ਅੱਜ ਦਾ ਇਹ ਪ੍ਰੋਗਰਾਮ ਸਤਸੰਗ ਭਵਨ ਦੇ ਵਿੱਚ ਸਮਾਣਾ ਵਿਖੇ ਬਹਾਵਲਪੁਰ ਮਹਾਸੰਘ ਵੱਲੋਂ ਰੱਖਿਆ ਗਿਆ। ਜਿੰਨੇ ਵੀ ਇੱਥੇ ਬੱਚੇ ਅੱਜ ਵੱਖ-ਵੱਖ ਪੋਜੀਸ਼ਨਾਂ ਲੈ ਕੇ, ਵਧੀਆ ਪੋਜੀਸ਼ਨਾਂ ਲੈ ਕੇ, 95 ਔਰ 98% ਤੋਂ ਵੱਧ ਉਹਨਾਂ ਦੇ ਬਰਾਬਰ ਪੋਜੀਸ਼ਨ ਲੈ ਕੇ ਪਹੁੰਚੇ ਨੇ, ਉਹਨਾਂ ਦਾ ਇਹਨਾਂ ਨੇ ਸਨਮਾਨ ਕੀਤਾ। ਬਹੁਤ ਹੀ ਵਧੀਆ ਮਾਹੌਲ ਸਿਰਜਿਆ ਗਿਆ। ਬਹੁਤ ਵਿਸ਼ੇਸ਼ ਉਪਰਾਲਾ ਸਾਡੇ ਅਖਿਲ ਪ੍ਰਧਾਨ ਬਹਾਵਲਪੁਰ ਮਹਾਸੰਘ ਸ਼੍ਰੀ ਗਿਆਨ ਚੰਦ ਜੀ ਕਟਾਰੀਆ, ਸਾਡੇ ਅਜੀਜ਼ ਰਾਜ ਕੁਮਾਰ ਜੀ ਸਚਦੇਵਾ, ਇਹਨਾਂ ਨੇ ਮਤਲਬ ਸਾਰੇ ਬੱਚਿਆਂ ਨੂੰ ਜੋ ਵੀ ਅੱਛੀਆਂ ਪੋਜੀਸ਼ਨਾਂ ਲੈ ਕੇ ਆਏ, ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਗਈ। ਬਹੁਤ ਸੁਖਾਵਾਂ ਮਾਹੌਲ ਇੱਥੇ ਦੇਖਿਆ ਗਿਆ, ਬਹੁਤ ਆਨੰਦ ਆਇਆ। ਇਸ ਦੇ ਨਾਲ ਰਾਸ਼ਨ ਵਿਤਰਨ ਦਾ ਜੋ ਪ੍ਰੋਗਰਾਮ ਗਰੀਬ ਪਰਿਵਾਰਾਂ ਲਈ ਸੀ, ਉਹ ਵੀ ਕੀਤਾ ਗਿਆ। ਉਸ ਤੋਂ ਬਾਅਦ ਸਾਰੇ ਹੀ ਇੱਥੇ ਪਹੁੰਚੇ ਹੋਏ ਬਹਾਵਲਪੁਰ ਮਹਾਸੰਘ ਦੇ ਮੈਂਬਰ ਸਾਹਿਬਾਨ, ਬਹਾਵਲਪੁਰ ਬਰਾਦਰੀ ਦੇ, ਉਹਨਾਂ ਲਈ ਚਾਹ ਲੰਗਰ ਦਾ ਵੀ ਵਿਵਸਥਾ ਕੀਤੀ ਗਈ। ਬਹੁਤ ਬਹੁਤ ਅਸੀਂ thanks ਬੋਲਦੇ ਹਾਂ।
ਗਿਆਨਚੰਦ ਕਟਾਰੀਆ ਜੀ ਸਾਡੇ ਰਾਸ਼ਟਰੀ ਪ੍ਰਧਾਨ ਵੀ ਨੇ, ਸਮਾਣਾ ਬਹਾਵਲਪੁਰ ਮਹਾਸੰਘ ਦੇ ਚੇਅਰਮੈਨ ਨੇ ਤੇ ਉਹਨਾਂ ਦੇ ਨਾਲ ਸਾਡੇ ਦਸੇ ਸਰਪ੍ਰਸਤ ਤੇ ਸਾਡੇ ਜਿਹੜੇ ਬਹਾਵਲਪੁਰ ਮਹਾਸੰਘ ਦੇ ਮੈਂਬਰ ਨੇ, ਸਾਰੇ ਮੈਂਬਰਾਂ ਦੀ ਹਾਜ਼ਰੀ ਤੇ ਜੋ ਅਸੀਂ ਅੱਜ ਬੱਚੇ ਸਨਮਾਨ ਕੀਤੇ ਨੇ, ਉਹਨਾਂ ਦੇ ਵੀ ਮਾਪੇ ਬੱਚਿਆਂ ਦੇ ਨਾਲ ਸੀ। 200-250 ਬੰਦਿਆਂ ਦੇ ਵਿੱਚ ਜੋ ਅੱਜ ਗਿਆਨਚੰਦ ਕਟਾਰੀਆ ਜੀ ਦੇ ਔਰ ਸਰਪ੍ਰਸਤ ਸਾਹਿਬ ਨੇ ਜੋ ਮੈਨੂੰ ਅਗਲੇ 2 ਸਾਲ ਦੀ ਸੇਵਾ ਦਿੱਤੀ ਹੈ, ਮੈਂ ਗਿਆਨਚੰਦ ਕਟਾਰੀਆ ਜੀ ਦਾ ਵੀ ਤੇ ਸਰਪ੍ਰਸਤ ਦਾ ਵੀ ਤੇ ਆਪਣੇ ਸਮਾਜ ਦਾ ਵੀ।